ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਸੋ ਅੱਜ ਦਿਨ ਮੰਗਲਵਾਰ ਤੇ ਜਿਹੜਾ ਟਾਈਮ ਹੈਗਾ ਤਕਰੀਬਨ 5 ਵਜੇ ਦਾ, ਸ਼ਾਮ ਦਾ 5:10 ਹੋ ਗਏ ਨੇ। ਤੇ ਬਾਈ ਅੱਜ ਕਰ ਰਹੇ ਹਾਂ ਆਪਾਂ ਕਿਰਾਏ ਤੇ ਲੋਕਾਂ ਦੇ ਹਲਾਂ ਦੀ ਵਾਹੀ। ਦੋ ਤਿੰਨ ਘਰਾਂ ਕਿਸਾਨਾਂ ਦਾ ਵਾਹਣ ਵਾਹਿਆ, ਇੱਕ ਲਾਸਟ ਰਹਿੰਦਾ ਹੁਣ। ਜੀਰੀ ਬੀਜਣ ਦੀ ਤਿਆਰੀ ਆ ਤੇ ਆਪਣੇ ਕੋਲ ਕਿਉਂ ਆਪਾਂ ਕਿਰਾਏ ਤੇ ਵੀ ਟਰੈਕਟਰ ਦਿੰਦੇ ਆ ਨਾ, ਕਿਰਾਏ ਤੇ ਹਲਾਂ ਨਾਲ ਤਵੀਆਂ ਨਾਲ ਵਾਹਣ ਵਾਹੁੰਦੇ ਆ ਤੇ ਬਿਜਾਈ ਕਰਦੇ ਆ ਲੋਕਾਂ ਦੀ। ਤੇ ਅੱਜ ਤਿਆਰੀ ਕਰ ਰਿਹਾ, ਦੋ ਘਰਾਂ ਦੀ ਪਹਿਲਾਂ ਕਰਿਆ, ਇੱਕ ਘਰ ਰਹਿੰਦਾ ਤੇ ਉਹਦੀ ਕਰ ਰਿਹਾ ਤੇ ਜੀਰੀ ਬੀਜਣ ਦੀ ਸ਼ੁਰੂਆਤ ਹੋ ਚੁੱਕੀ ਆ। ਬੀਜਣਾ ਮਤਲਬ ਕਿ ਸਿੱਧੀ ਬਿਜਾਈ DSR ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਸੋ ਤੁਹਾਨੂੰ ਦਿਖਾਉਂਦੇ ਆ ਤੇ ਮਿਲਦੇ ਆ। ਤੇ ਭੈਣ ਕੋਲੇ ਗਏ ਸੀ ਤੇ ਪਹਿਲਾਂ ਉੱਥੇ ਜਾ ਕੇ ਆਏ ਆ ਤੇ ਗੱਲਾਂ ਬਾਤਾਂ ਕਰਦੇ ਆ, ਤੁਹਾਨੂੰ ਦਿਖਾਉਂਦੇ ਆ ਅੱਗੇ, ਬਣੇ ਰਹੋ ਬਲੌਗ ਨਾਲ। ਧੰਨਵਾਦ ਜੀ, thank you. ਠੀਕ ਆ ਜੀ, ਮੈਂ ਦਿਖਾਉਣਾ ਤੁਹਾਨੂੰ ਟਰੈਕਟਰ ਅੱਗੇ।
ਭੈਣ ਨੂੰ ਸਬਜ਼ੀ ਦੇਣ ਆਇਆ, ਫਲੀਆਂ ਵਾਧੂ ਲੱਗਣ ਲੱਗ ਗਈਆਂ ਕਹਿੰਦਾ ਤਰਸੇਮ ਕਹਿੰਦਾ। ਤੇ ਮੈਂ ਕਿਹਾ ਸਾਡੇ ਵੀ ਲੱਗੀਆਂ ਪਈਆਂ ਨੇ। ਪਹਿਲਾਂ ਦਿਨੇ ਆਵਣ ਨੇ ਫੋਨ ਕੀਤਾ ਸੀ, ਕਹਿੰਦੀ ਭੈਣੇ ਤੂੰ ਮਿਲ ਜਾ, ਆਇਆ ਛੁੱਟੀ ਆ, ਸੁਖਮਨ ਹੋਰੀਆਂ ਘਰੇ ਨੇ ਅੱਜ, ਕਹਿੰਦੀ ਨਾ ਮਿਲ ਜਾਓਗੇ ਨਾ ਫਲੀਆਂ ਲੈ ਜਾਓਗੇ। ਤੇ ਉਹੀ ਗੱਲ ਆ ਹਨਾ ਜੀ, ਫਿਰ ਦੁਪਹਿਰੇ ਐ ਹੋ ਜਾਂਦਾ ਵੀ ਪੈ ਜਾਈਏ, ਕੰਮ ਕਰਕੇ ਬਹਿ ਜਾਈਏ, ਬਿੰਦ ਦਮ ਲੈ ਲਈਏ। ਤਰਸੇਮ ਹੁਣ ਆਇਆ ਸੀ ਇੱਧਰਲੇ ਖੇਤ, ਜਿਹੜਾ ਠੇਕੇ ਤੇ ਲੈਤਾ ਹੋਇਆ ਵਾਹਣ, ਉਹ ਸਾਡੇ ਕੰਨੀ ਵੀ ਲੈਤਾ ਹੋਇਆ ਹੈਗਾ। ਤੇ ਉਧਰ ਆਇਆ ਸੀ, ਨਾਲ ਫਲੀਆਂ ਲਿਆਇਆ ਤੋੜ ਕੇ। ਮੈਂ ਧਾਰ ਚੋ ਕੇ ਲਿਆਈ, ਇੱਕ ਮੱਝ ਦੀ ਰਹਿੰਦੀ ਹੈਗੀ। ਤੇ ਹੁਣ ਅਸੀਂ ਕਰਦੇ ਆ ਭੈਣ ਭਾਈ ਗੱਲਾਂ। ਤੇ ਤਰਸੇਮ ਕੇ ਅੰਬ ਨੇਰੀ ਨਾਲ ਕਿਰ ਗਏ।
ਇਹਦਾ ਬੋਲਣਾ ਸਮਾਨ
ਅੰਬੀਆਂ ਲਈ ਚਟਣੀ ਲਿਆਇਆ, ਅੰਬੀਆਂ ਲਈ, ਅੰਬੀਆਂ ਲਿਆਇਆ ਚਟਣੀ ਲਈ। ਤੇ ਆਹ ਆਲੂ ਬੁਖਾਰੇ ਹਜੇ ਕੱਚੇ ਨੇ ਥੋੜੇ ਜਿਹੇ, ਖੱਟ ਮਿੱਠੇ ਜਿਹੇ। ਤੇ ਬੱਚਿਆਂ ਨੂੰ ਤਾਂ ਕਹੇ ਜੀ ਚੀਜ਼ ਹੋਵੇ ਖੱਟ ਮਿੱਠੇ, ਉਹੇ ਜਿਹੀ ਚੀਜ਼ ਹੀ ਖਾ ਲੈਂਦੇ ਨੇ ਹਨਾ ਜੀ। ਤੇ ਅੱਗੇ ਤਰਸੇਮ ਨੂੰ ਕਹਿ ਕੇ ਹਟੀ, ਮੈਂ ਕਿਹਾ ਭਾਈ ਸਾਡੇ ਤਾਂ ਆਪ ਇੱਕੋ ਦੋ ਬੂਟੇ ਫਲਾਂ ਦਾ ਲਵਾਈ। ਤਰਸੇਮ ਨੂੰ ਪਤਾ ਜੀ ਹਨਾ ਵੀ ਕਿਹੜਾ ਬੂਟਾ ਕਿਵੇਂ ਫਲ ਦਿੰਦਾ, ਕਿਹੜਾ ਬੂਟਾ ਕਿਵੇਂ ਦਿੰਦਾ ਫਲ।
ਆਪਾਂ ਉਸ ਤੇ ਲਵਾਉਣੇ, ਮਾਲੀ ਗਾਰੰਟੀ ਵਾਲਾ ਲਵਾਉਣਾ।
ਤੇ ਬਾਕੀ ਸਿਰੇ ਜਿਹੜਾ ਬੰਦਾ ਇਸ ਕੰਮ 'ਚ ਆਇਆ ਹੋਵੇ ਉਸ ਕੰਮ ਦਾ ਪਤਾ ਹੁੰਦਾ ਹਨਾ। ਤਰਸੇਮ ਦੇ ਹੱਥੋਂ ਪਤਾ ਨਹੀਂ ਕੀ ਗੱਲ, ਸਾਡੇ
ਦਵਾਈ ਦਵੂਈ ਉਹ ਤਾਂ ਦਵਾਈ ਵਧੀਆ ਫਲ ਦਿੰਦੇ ਉਹਦੇ।
ਇੱਕ ਵਾਰ ਬੂਟਾ ਛੋਟਾ ਨਾ ਲਵਾਉਣਾ ਚੱਲ, ਉਹਦਾ ਉਹ ਨਹੀਂ ਹੁੰਦਾ ਕਲਮ ਵਾਲਾ ਬੂਟਾ ਨਾ ਫੁੱਟ ਕੇ ਏਡਾ ਇਦੋਂ ਛੋਟਾ ਬੂਟਾ ਨਾ ਲਵਾਉਣਾ।
ਸਾਡੇ ਪਾਪਾ ਜੀ ਹੁੰਦੇ ਰਾਜੀ ਵਾਲੇ, ਤੇ ਉਹ ਵੀ ਜਿਸ ਤਰ੍ਹਾਂ ਦੀ ਵੀ ਬੀਜ ਬੀਜਦਾਂ ਦੇ ਉਸ ਤਰ੍ਹਾਂ ਦੀ ਫਲ ਦੇਣ ਲੱਗ ਜਾਂਦੇ। ਐਂ ਉਹ ਹੱਥ ਤਰਸੇਮ ਦਾ ਹੈਗਾ, ਜਿਸ ਤਰ੍ਹਾਂ ਵੀ ਬੀਜ ਬੀਜਦਾ ਨਾ ਉਸ ਤਰ੍ਹਾਂ ਹਨਾ ਫਲ ਦੇਣ ਲੱਗ ਜਾਂਦਾ ਹਨਾ। ਉਹੀ ਗੱਲ ਹੈਗਾ, ਕੁਛ ਮਿਹਨਤ ਵੀ ਕਰਦਾ ਹੈਗਾ, ਕੁਛ ਜਿਵੇਂ ਕਹਿੰਦੇ ਹੁੰਦੇ ਨੇ ਭੋਲੇ ਭਾਲਿਆਂ ਦਾ ਵੀ ਰੱਬ ਹੁੰਦਾ ਹੈਗਾ ਹਨਾ। ਭੋਲੇ ਭਾਲੇ ਭਲਾ ਕਹਿੰਦੇ ਹੁੰਦੇ ਨੇ ਮਿੱਟੀ 'ਚ ਦਾਣੇ ਰਲਾ ਦੇਣ, ਉਹ ਵੀ ਫਲ ਦੇ ਦਿੰਦੇ ਨੇ।
ਅਰੇ ਹੁਣ ਆਪਣੇ ਆਪਣੇ ਭੈਣੇ ਆਲੂ ਬੁਖਾਰੇ ਹੋਏ ਪਏ ਨੇ, ਅੰਬ ਹੋਏ ਪਏ ਨੇ, ਦੋ ਅਮਰੂਦ ਹੋ ਜਾਣਗੇ, ਨਾਲ ਹੀ ਜਾਮਣਾ ਹੋ ਜਾਣਗੀਆਂ, ਫਿਰ ਤਾਂ ਇੰਨੇ ਸੰਤਰੇ ਹੋ ਜਾਣਗੇ।
ਹਾਂ ਹਾਂ ਹਾਂ, ਨਾ ਹੀ ਜਾਮਣਾ ਸਾਡੀ ਜਾਮਣ ਦੋ ਦੋ ਤਿੰਨ ਕੁ ਜਾਮਣਾ ਲੱਗੀਆਂ ਨੇ।
ਜਦੋਂ ਮਸੰਮੀਆਂ ਨੇ ਮਾਸੀ ਤੇ ਮਸੰਮੀਆਂ ਨੇ ਇੱਕ ਛੋਟੇ ਛੋਟੇ ਵੀ ਫਰੂਟ ਆਪਣੇ ਚਲੋ ਇੰਨਾ ਬਹੁਤ ਹੈਗਾ, ਇੰਨੇ ਹੋਰ ਲੱਗਣ ਲੱਗ ਜਾਣਗੇ। ਤਿੰਨ ਚਾਰ ਪਰਸੋਂ ਤੋੜਦੇ।
ਉਹਨੇ ਦਵਾਈ ਪਵਾ ਦੇ ਮਾਲੀਆ ਤੋਂ ਸਾਰਿਆਂ ਚ।
ਹਾਂ, ਦਵਾਈ ਪਵਾਈ ਆ ਮਾਸੀ, ਇਹ ਜਿਹੜੇ ਪੈਕਟ ਜਿਹੇ ਆਉਂਦੇ ਨੇ, ਇੱਕ ਬੁੱਝੇ 'ਚ ਇੱਕ ਪੈਕਟ ਪੈਂਦਾ ਉਹ।
ਹਾਂ।
ਸਾਡਾ ਚੀਕੂ ਤੁਹਾਡੇ ਵਾਲੀ ਮੈਸ਼ ਤੋੜਦੇ ਨੇ ਜਿਹੜੇ ਤੇ ਥੱਲੇ ਜਦੋਂ ਚੀਕੂ ਨਾਲ ਭਰ ਜੋ ਉਹਦੇ ਖੁੱਲ ਜੂ ਜਾ ਵੱਡੀ।
ਉਹ ਕਰਦਾ ਕਰ ਬਾਈ ਉਹਨੂੰ
ਹੁਣ ਤਾਂ ਕਰਤੀ ਬਾਹਰ।
ਹੁਣ ਬਾਲ ਕੱਢਤੀ।
ਟੰਬੇ ਕੱਢ ਕੇ ਐ ਨਾ ਬਟਮੀ ਬਾਲ ਕਰਾ ਦੇ।
ਹਾਂ ਕਰਿਆ ਦੋ ਗੇੜੇ ਦਵਾਤੇ ਤਿੰਨ ਹੁਣ ਤਾਂ।
ਚੀਕੂ ਤਾਂ ਬਈ ਆਪਣੇ ਉੱਥੇ ਕਿਸੇ ਲੱਗੇ ਨੇ, ਜਦੋਂ ਤੋੜ ਕੇ ਇਹਨੂੰ ਤਾਂ ਬਸ ਐਂ ਰੱਖ ਦੇ ਕੱਪੜੇ ਜਿਹੇ ਜਿਹਦਾ ਕਾਗਜ਼ ਤੇ ਕਰਦੇ ਉਹ
ਆ ਚਾਚੇ ਕੇ ਬਾਲੇ ਲੱਗੇ ਨੇ। ਹਾਂ, ਆ ਤੇ ਤੋੜਦੇ ਵੀ ਨਹੀਂ ਕੁਛ ਨਹੀਂ।
ਉਹ ਖਰਾਬ ਹੋ ਜਾਂਦੇ ਨੇ, ਉਹ ਤਾਂ ਹੀ ਖਰਾਬ ਉਹ ਬੁੱਛਾ ਜਿਹਾ ਹੋ ਜਾਂਦਾ ਕੰਮ।
ਕਿਵੇਂ।
ਜਿਹੜਾ ਆਪਾਂ ਤੋੜ ਕੇ ਰੱਖਦੇ ਆ, ਉਹ ਵਧੀਆ ਨੇ।
ਨਹੀਂ ਮਾਸੀ, ਇਹਨੂੰ ਐ ਤੋੜ ਕੇ ਰੱਖ ਦੇ, ਫਿਰ ਉਹ ਕਿਰਦੇ ਵਾਲੇ ਸਵਾਦ ਨੇ।
ਹਾਂ। ਦੂਏ ਦਿਨ ਹੀ ਗਿਰ ਜਾਂਦੇ ਨੇ ਉਹ।
ਹਾਂ।
ਐ ਭੰਨ ਕੇ ਖਾਣ ਵਾਲੇ ਆ।
ਜਿਹੜੇ ਉੱਤੇ ਗਿਰਦੇ ਨੇ, ਉਹ ਕਿਹੜਾ ਚੋਲਣੇ ਜਿਹੇ ਪੈ ਜਾਂਦੇ ਨੇ।
ਅੰਗੂਰ ਨਹੀਂ ਹੈਗੇ ਐਤਕੀ।
ਆਏ ਤੇ ਅੰਗੂਰ ਤਾਂ ਅਸੀਂ ਆਏ ਕਰਤਾ ਦੀ ਕੰਮ ਵੀ ਨਵੇੜਦਾ ਨੇ ਤੇ ਬਾੜੀ ਲਾਵਾਂਗੇ, ਉਹ ਆਪੇ ਫੁੱਟਿਆ ਹੀ ਜਿਹਦੇ ਕਿਸਮਤ 'ਚ ਹੁੰਦੇ ਨੇ।
ਮੈਂ ਡਾਹਣੀ ਲਿਆ ਕੇ ਲਾਤੀ 2-3 ਸਾਲ, ਹੁਣ ਬਾਹਲੀ ਵੱਡੀ ਫਿਰ ਹੁਣ ਤਾਂ ਚਾਰ ਪਾਇਆ ਪਿਆ ਆਪਣੇ ਤੇ।
ਹਾਂ। ਹਾਂ।
ਤੇ ਬੀਬੀ ਨੇ ਕੀ ਕਰਿਆ ਵਿਚਾਰੀ ਨੇ, ਬੀਬੀ ਮੈਂ ਰੱਸੀ ਨਾਲ ਬੰਨ੍ਹਣਾ ਵਧੀਆ ਫੁੱਟਿਆ ਜੀ। ਜਦੋਂ ਰੱਸੀ ਨਾਲ ਬੰਨ੍ਹਤੀ, ਉਹਨੂੰ ਪਤਾ ਨੀ ਕੀ ਜ਼ਹਿਰ ਮੰਨੀ ਹੋਈ ਦਿੱਤੀ, ਖਿੱਚੀ ਗਈ ਜੜ ਚੋਂ।
ਉਹ ਹੋ ਗਿਆ, ਉਹਦੀ ਜੜ ਖਿੱਚੀ ਗਈ, ਜੜ ਖਿੱਚੀ ਗਈ ਉਹਦੀ।
ਹੁਣ ਇਹਨੂੰ ਬਾਹਲਾ ਟਾਈਮ ਨਾ ਰੱਖੋ, ਪਿਆ ਲਿਆਓ ਫਿਰ।
ਨਾ ਪਿਹਾਵਾਂਗੇ।
ਐ ਮਾਸੀ ਉਹ ਹੋ ਜਾਂਦੀ ਹੈ, ਮਤਲਬ ਕਿੰਨੀ ਮਰਜ਼ੀ ਸੁਕਾ ਲਾ ਕਣਕ ਗੁਲਾਬ ਹੋ ਜਾਂਦੀ ਹੈ। ਇਹਨੂੰ ਦਾਣ ਮਾਲੇ ਜੀ ਕਰਕੇ ਪਾਉ।
ਨਾ ਹੁਣੀ ਪਿਹਾ ਕੇ ਲਿਆਵਾਂਗੇ, ਢਾਈ ਢਾਈ ਮਹੀਨੇ ਰਹਿ ਗਏ ਝੋਟੀਆਂ।
ਜੇ ਭਾਈ ਕਾਕੇ ਨੂੰ ਉੱਧਰ ਧਰਦਾ ਤੇ ਉਹ ਲਾ ਲਿਆ ਲੇਟੀ।
ਆਹ ਇਹਦੀ ਉਹ ਕਰਾ ਲਈ, ਕੀ ਹੁੰਦੀ ਹੈਗੀ ਉਹ ਲੇਟੀ ਮੋਟੀ ਦਾਣ ਮਾਲੇ ਜੀ ਕਰਾ ਲਿਆ ਜੀ।
ਲੇਟੀ ਹਾਂ ਪਿਓ ਕੇ ਝੋਟੀਆਂ ਦੇ ਢਾਈ ਢਾਈ ਮਹੀਨੇ ਰਹਿ ਗਏ ਦੋਨਾਂ ਦੇ, ਤੇ ਇੱਕ ਨੂੰ ਸੱਤਵਾਂ ਮਹੀਨਾ ਲੱਗਿਆ ਹੋਇਆ, ਇੱਕ ਨੂੰ ਅੱਠਵਾਂ, ਉਹਨਾਂ ਨੂੰ ਚਾਰ ਦੰਦ।
ਹਜੇ ਇਹ ਗੁੱਦ ਨਹੀਂ ਬਣੀ ਹਨਾ।
ਮੈਂ ਇਹਦਾ ਉੱਥੇ ਘਰੇ ਪਈ ਹੋਣੀ ਮਾਸੀ ਪਾਲ ਤੇ, ਮੈਨੂੰ ਐ ਪਤਾ ਮੈਂ ਕਿੰਨ ਤੋਂ ਹੋਰ ਤੋਂ ਹੋ ਜਾਂਦੇ
ਬਸ ਕੀ ਕਰਨਾ ਇਹਨੇ?
ਨਾ ਚਟਣੀ ਕਰ ਲਾਂਗੇ ਇਹਨਾਂ, ਖੱਟ ਮਿੱਠੀ ਚਟਣੀ ਬਾਹਲੀ ਵਧੀਆ ਬਣਦੀ ਹੈ ਖੰਡ ਪਾ ਕੇ ਅੰਬੀਆਂ।
ਜਿੱਦੇ ਫੇਰ ਆਇਆ ਐਤਵਾਰ ਨੂੰ ਨੀਤੂ ਨੂੰ ਛੱਡ ਕੇ ਜਾਊਂ 2 ਘੰਟੇ, ਉਹ ਕਹਿੰਦੀ ਮੈਂ ਰਹੂੰ।
ਕੋਈ ਨਾ ਕੱਢ ਜੀ, ਮੈਂ ਚੱਪਲਾਂ ਜਾਂ ਕਿੱਥੇ ਲਾਤੀ, ਉਹ ਲਾਤੀ।
ਬਾਈ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਅੱਜ ਦਾ ਟਾਈਮ ਹੈ ਸ਼ਾਮ ਦਾ 6:30 ਵਜੇ ਨੇ ਬਾਈ, ਤੇ ਹੁਣ ਆਏ ਆਪਾਂ ਭੈਣ ਕੋਲੇ ਤੇ ਬਲੌਗ ਬਣਾਉਣ ਲੱਗਿਆ ਤੇ ਦਿਖਾਉਂਦੇ ਆ ਤੁਹਾਨੂੰ ਤੇ ਭੈਣ ਕੇ ਸਬਜ਼ੀ ਵਗੈਰਾ ਹੋਰ ਸੰਦ ਸੰਦੇੜਾ ਤੇ ਗੱਲਾਂ ਬਾਤਾਂ ਕਰਦੇ ਆ। ਤੇ ਸਬਜ਼ੀ ਲੱਗੀ ਤੇ ਸਬਜ਼ੀ ਫੜਾਉਣ ਆਇਆ ਸੀਗਾ, ਨਾਲੇ ਮਿਲਣ ਆਇਆ ਸੀ, 2-3 ਮਹੀਨੇ ਬਾਅਦ ਆਇਆ ਤੇ ਮਿਲਾਉਣਾ ਤੁਹਾਨੂੰ। ਧੰਨਵਾਦ। ਲੈ ਭਾਈ, ਸਾਡੀ ਅੱਜ ਗੁੜੀਆ ਹੋਈ ਹੈ ਪਾਸ। ਕਿੰਨੇ ਨੰਬਰ ਲੈ ਤੈਨੂੰ ਦੱਸੀ?
ਹਾਂ, 80%।
80।
ਹੁਣ ਇਹਦੀ ਪਾਰਟੀ ਕਿਹਾ ਇਹਨੂੰ ਵੀ ਪਾਰਟੀ ਕਰ ਸਕਦੀ ਕਿ ਨਾ।
ਵੈਰੀ ਗੁੱਡ, ਵਧਾਈਆਂ। ਮੈਂ ਉਹਨਾਂ ਚਿਰ ਜਾਂਦਾ ਨਹੀਂ ਜਿੰਨਾ ਚਿਰ ਇਹ ਪਾਰਟੀ ਨਹੀਂ ਦਿੰਦੀ।
ਮੈਂ ਵੀ ਆਇਆ ਹੋਇਆ।
ਇੱਕ ਆ ਤਾਇਆ ਜੀ ਆਏ ਹੋਏ ਨੇ ਉਧਰੋਂ ਤੇ ਫੁੱਲ ਪਾਰਟੀ ਲੈਣੀ ਆ ਦੱਸੋ ਬਾਈ।
ਹਾਂ, ਅਸੀਂ ਪਾਰਟੀ ਕਰਨ ਆਏ। ਹੂੰ, ਕਿਉਂ ਬਈ?
ਮੈਂ ਕਿਹੜਾ 10ਵੀਂ ਚ
ਟੌਪ ਹੀ ਆ ਪੁੱਤ, 80% ਬਹੁਤ ਨੇ ਹੈਂ।
ਬਹੁਤ ਨੇ। 80 ਕੌਣ ਲੈਂਦਾ?
ਹੋਰ ਅਸੀਂ ਮੈਨੂੰ 63% ਹੀ ਆਏ ਸੀ ਪਲੱਸ 2 ਚ ਹੋਈਆਂ ਕਿਦਾਂ ਨਾ
ਕਹਿ ਮਾਮਾ ਲਿਆਵਾਂਗੇ, ਪਾਰਟੀ ਦੀ ਕੀ ਗੱਲ ਹੈਗੀ।
10।
10ਵੀਂ ਚੋਂ।
10ਵੀਂ ਚ 80 ਬਹੁਤ ਨੇ। ਮੈਂ ਮੈਥ 'ਚ ਫੇਲ ਹੋਇਆ ਸੀ, ਇੱਕ ਚ ਰਹਿ ਗਿਆ ਸੀ ਮੈਂ।
ਫੇਰ ਦੇਖ ਲੈ ਫਿਰ।
ਬਾਈ ਹੁਣ ਤਾਂ ਫੁੱਲ ਪਾਰਟੀ ਆ।
ਦੇ ਦੂੰਗੀ।
ਬਸ ਫਿਰ ਠੀਕ।
ਤੇ 63% ਮੈਨੂੰ ਆਏ ਸੀ ਪਲੱਸ 2 ਚ, ਉਹ 'ਚ ਤੂੰ ਲਿਆ ਨਹੀਂ
ਫੇਰ
ਸਿੰਮੂ ਕਿੰਨੇ ਆਏ?
90 95।
ਹਾਂ,
ਆਓ ਆ ਗਈ ਇੱਕ ਭਾਣਜੀ ਤੇਰੀ ਇੱਧਰ।
ਚਲੋ ਬਾਈ, ਉਧਰ ਬਾਈ ਕੁਲਵੀਰ ਤੇ ਗੁਰਮਨ ਵੀ ਆ ਗਈ।
ਪਾਰਟੀ ਆ ਗਈ।
ਮੈਂ ਤਾਂ ਖੜੇ, ਮੈਂ ਕਿਤੇ ਢੱਡਰੇ ਤੋਂ ਲੈ ਕੇ ਆਇਆ ਕੁਛ।
ਢੱਡਰੀ ਤੋਂ ਆਇਆ, ਮੈਂ ਤਾਂ ਲਿਬੜਿਆ ਖੇਤੋਂ ਆਇਆ। ਚੱਲ ਪਿਆ ਕਰਾਂ ਜੀਰੀ ਮੁੰਡਿਆ।
ਭਾਜੀ ਥੱਕਿਆ ਹੋਇਆ ਜੀ।
ਜੀਰੀ ਪਈ ਕਿੱਥੇ ਆ? ਆ ਪਈ ਹੈ। ਦਵਾਈ ਲਈਏ? ਹਾਂ।
ਦਵਾਈ ਲੈ। ਸਤਿ ਸ਼੍ਰੀ ਅਕਾਲ ਪੁੱਤ।
ਚੱਲ ਤੋੜ ਲਈਏ।
ਠੀਕ ਹੈ।
ਕਿੰਨੀ ਲਾਵਾਂਗੇ? ਕਿੰਨੇ ਕਿੱਲੇ?
ਉਹ ਇਸ ਟਾਈਮ ਆਪਾਂ ਖੜੇ ਆ ਟਿੱਬਿਆਂ 'ਚ। ਇਹ ਸਾਡੇ ਖੇਤ ਟਿੱਬੇ ਵੱਜਦੇ ਨੇ। ਕਿਉਂ ਇੱਥੇ ਟਿੱਬੇ ਆ, ਸਾਰੇ ਟਿੱਬੇ ਅਸੀਂ ਆਪ ਹੀ ਚੁਕਾਏ ਨੇ ਕਿਰਾਏ ਤੇ। ਸਾਨੂੰ 2006 ਦਾ ਕਿਰਾਇਆ ਲਾਉਣਾ ਟਰੈਕਟਰ ਦਾ। ਇੱਥੇ ਬਹੁਤ ਟਿੱਬੇ ਸੀ, ਬਹੁਤ ਚੁਕਾਏ ਨੇ ਬਾਈ। ਕੁਛ ਪਹਿਲਾਂ ਚੱਕੇ ਹੋਏ ਸੀ, ਹਜੇ ਉਹ ਤੁਹਾਨੂੰ ਸਾਹਮਣੇ ਦਿਖ ਵੀ ਰਹੇ ਹੋਣੇ ਤੇ ਚੱਕੀ ਜਾਂਦੇ ਨੇ। ਹੁਣ ਜਿੱਥੇ ਪਰ ਨਾ ਮੀਂਹ ਨਾਲ ਵਾਹਣ 'ਚ ਪਾਣੀ ਖੜ ਗਿਆ ਤੇ ਉੱਥੇ ਸਭ ਚੱਕ ਚਕਾਈ 'ਚ ਪਈ ਜਾਂਦੇ ਨੇ ਇਹ। 2-4 ਸਾਲਾਂ 'ਚ ਇੱਥੇ ਟਿੱਬੇ ਵੀ ਦੇਖਣੋਂ ਹਟ ਜਾਣਗੇ। ਨਹਿਰ ਦਾ ਏਰੀਆ, ਕੰਢੀ ਏਰੀਆ, ਇਹਨੂੰ ਦਰਿਆਈ ਏਰੀਆ ਵੀ ਕਹਿੰਦੇ ਨੇ ਸਾਡੇ ਬਾਈ ਇਧਰ ਏਰੀਏ 'ਚ। ਪੁਰਾਣੇ ਬਜ਼ੁਰਗਾਂ ਤੋਂ ਕਹਿੰਦੇ ਆਏ ਨੇ, ਕੋਈ ਗੱਲ ਹੋਣੀ। ਇੱਥੇ ਹੇਠਾਂ ਬਰੇਤੀ ਬਿੱਲਾ ਵੀ ਨਿਕਲਦਾ। ਤੇ ਦੋ ਵਾਰੀ ਹਲਾਂ ਨਾਲ ਵਾਹਿਆ ਤੇ ਹੁਣ ਸੁਹਾਗਾ ਮਾਰਿਆ। ਵਾਹਣ ਬਹੁਤ ਵਧੀਆ ਬਣ ਰਹੇ ਨੇ, ਥੋੜੇ ਜਿਹੇ ਰੇਤਲੇ ਨੇ, ਸਾਫ਼ ਵਾਲੇ ਬਣਦੇ ਨੇ। ਇਹ 'ਚ ਹੋਣੀ ਆ DSR, ਯਾਨੀ ਕਿ ਸਿੱਧੀ ਬਿਜਾਈ। ਟਰੈਕਟਰ ਅੱਜ ਮੈਂ ਲੈ ਕੇ ਆਇਆ ਬਾਰੂ ਨੂੰ, ਬਾਰੂ ਚਲਾ ਰਿਹਾ। ਕਿਉਂ ਕੰਮ ਕਾਫੀ ਕਾਫੀ ਸੀ, ਇਕੱਲੇ ਜਣਾ ਥੱਕ ਜਾਂਦਾ ਬਾਈ ਬੰਦਾ। ਸਫਾਈ ਦੇਖੋ ਵਾਹਣ ਦੀ, ਕਿੰਨੀ ਵਧੀਆ ਬਣਿਆ ਵਾਹਣ। 13 ਹਲ ਨੇ ਜਿਹੜੇ ਬਾਈ, ਕੰਮ ਬਹੁਤ ਨਿਬੇੜਦੇ ਨੇ। 10-12 ਮਿੰਟਾਂ 'ਚ ਕਿੱਲਾ ਵਾਹ ਕੇ ਤਿਆਰ ਵਾਹ ਦਿੰਦੇ ਨੇ। ਕਿਉਂ ਇਹਦੀ ਸਪੀਡ ਬਹੁਤ ਆ ਟਰੈਕਟਰ ਦੀ ਵਾਹੀ ਕਰਨ ਦੀ। ਜ਼ੀਰੋ ਡਰਿੱਲ ਨਾਲ ਇਹ ਮੂੰਗੀ ਬੀਜ ਕੇ ਗਿਆ ਸੀ ਮੈਂ ਅੱਜ ਤੋਂ 10 ਦਿਨ ਪਹਿਲਾਂ। ਮੂੰਗੀ ਬਹੁਤ ਵਧੀਆ ਹੋਈ ਹੈ, ਸੰਘਣੀ। ਬਹੁਤ ਸੰਘਣੀ ਹੋਈ ਹੈ ਮੂੰਗੀ। ਤੇ ਹੁਣ ਇਹ ਤੇ ਸਪਰੇਅ ਹੋ ਜੂ। ਇਹ ਦੋ ਕੁ ਪਾਣੀ ਭਾਲਦੀ ਨੇ ਮੂੰਗੀ, ਪਾਣੀ ਨਹੀਂ ਬਾਹਲਾ ਭਾਲਦੀ ਹੁੰਦੀ। ਤੇ ਇਸ ਵਾਰ ਮੂੰਗੀ ਦੀ ਕਾਸ਼ਤ ਬਹੁਤ ਹੋਈ ਆ ਬਾਈ। ਆਸ ਆ ਕਿ ਮੂੰਗੀ ਚੱਲ ਖਾਣ ਵਾਲਿਆਂ ਨੂੰ ਵੀ ਸਸਤੀ ਮਿਲੂਗੀ। ਕਿਉਂ ਮਹਿੰਗਾਈ ਦਾ ਜ਼ਮਾਨਾ, ਜੇ ਚੀਜ਼ ਵੱਧ ਹੋਊਗੀ ਤਾਂ ਸਭ ਨੂੰ ਹੀ ਫਾਇਦਾ ਹੁੰਦਾ। ਕਿਸਾਨ ਦੇ ਨਾਲ ਨਾਲ ਖਾਣ ਵਾਲੇ ਨੂੰ, ਖਪਤਕਾਰ ਨੂੰ ਵੀ ਫਾਇਦਾ ਹੁੰਦਾ ਗਾ ਵੀ ਸਸਤੀ ਚੀਜ਼ ਮਿਲ ਜਾਂਦੀ ਹੈ। ਜਿਹੜੇ ਪਿੰਡਾਂ 'ਚ ਰਹਿੰਦੇ ਨੇ, ਉਹ ਪਿੰਡਾਂ 'ਚੋਂ ਵੀ ਲੈ ਲੈਂਦੇ ਨੇ ਕਿਸੇ 10 ਕਿੱਲੋ, 5 ਕਿੱਲੋ। ਇਹ ਚੀਜ਼ਾਂ ਦਾ ਬਹੁਤ ਫਾਇਦਾ ਹੁੰਦਾ ਗਾ। ਸਾਡੇ ਬਹੁਤ ਮੂੰਗੀ ਬੀਜੀ ਆ ਬਾਈ, ਕਿੱਲਿਆਂ ਦੇ ਕਿੱਲੇ ਬੀਜੇ ਨੇ।